ਡਰਾਈਵਿੰਗ ਲਾਇਸੈਂਸ ਦਾ ਟੈਸਟ ਪਾਸ ਕਰਨ ਲੱਗਿਆ ਤੁਹਾਨੂੰ ਇਸ ਤਰੀਕੇ ਦਾ ਟਰੈਕ ਪਾਸ ਕਰਨਾ ਪੈਂਦਾ ਹੈ। ਇਹ ਟਰੈਕ ਦੀ ਉਹ ਤੁਸੀਂ ਉੱਪਰ ਫੋਟੋ ਵੀ ਦੇਖ ਸਕਦੇ ਹੋ। ਐਂਟਰੀ ਕਰਦੇ ਗਏ, ਐਂਟਰੀ ਕਰਨ ਤੋਂ ਬਾਅਦ ਇਸ ਤਰੀਕੇ ਦਾ ਇੱਕ ਟਰਨ ਆਏਗਾ। ਟਰਨ ਤੋਂ ਬਾਅਦ ਇੱਕ ਚੜ੍ਹਾਈ ਆਉਂਦੀ ਜਾਣੀ ਹੈ। ਚੜ੍ਹਾਈ 'ਤੇ ਤੁਹਾਨੂੰ ਥੋੜ੍ਹੇ ਸਮੇਂ ਲਈ ਗੱਡੀ ਨੂੰ ਰੋਕ ਕੇ ਫਿਰ ਉਸੇ ਟਾਈਮ ਚਲਾਉਣਾ ਹੁੰਦਾ ਹੈ। ਤੁਸੀਂ ਜਦੋਂ ਗੱਡੀ ਨੂੰ ਚਲਾਉਂਦੇ ਗਏ, ਸਲੋਪ ਤੋਂ ਉਤਰਨ ਤੋਂ ਬਾਅਦ ਤੁਹਾਨੂੰ ਪੈਰਲਲ ਪਾਰਕਿੰਗ ਕਰਕੇ ਦਿਖਾਉਣੀ ਪਏਗੀ। ਪੈਰਲਲ ਪਾਰਕਿੰਗ ਲਈ ਤੁਹਾਨੂੰ ਦੇਖੋ, ਜੇ ਉਹ ਟਰਨ ਤੁਸੀਂ ਮੁੜੋਗੇ, ਉਹ ਦਿਖ ਰਹੀ ਹੈ, ਉਹ ਦੇਖੋ ਜਗ੍ਹਾ ਪਈ ਹੈ, ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਵੀ ਕਿੰਨੀ ਕੁ ਜਗ੍ਹਾ ਹੁੰਦੀ ਹੈ। ਤੁਸੀਂ ਉੱਥੇ ਥੋੜ੍ਹੇ ਜਿਹੇ ਜਗ੍ਹਾ ਦੇ ਵਿੱਚ ਤੁਸੀਂ ਪੈਰਲਲ ਪਾਰਕਿੰਗ ਲਾ ਕੇ ਦਿਖਾਉਣਾ ਹੈ। ਤੁਸੀਂ ਇੱਥੇ ਦੇਖੋ, ਆਹ ਜਗ੍ਹਾ ਦੇਖ ਸਕਦੇ ਹਾਂ ਆਪਾਂ। ਵੀਡੀਓ ਥੋੜ੍ਹੀ ਜਿਹੀ ਫਾਸਟ ਹੋਏਗੀ, ਠੀਕ ਹੈ ਜੀ। ਇਸ ਤੋਂ ਬਾਅਦ ਇੱਥੋਂ ਪੈਰਲਲ ਪਾਰਕਿੰਗ ਤੋਂ ਬਾਅਦ ਤੁਸੀਂ ਗੱਡੀ ਦੇ ਦੋ ਸਰਕਲ, ਜਿਵੇਂ ਏਟ ਬਣਿਆ ਹੁੰਦਾ, ਉਸ ਤਰੀਕੇ ਦੋ ਸਰਕਲ ਲਾ ਕੇ ਦਿਖਾਉਣੇ ਹੋਣਗੇ ਅਤੇ ਵਾਪਸੀ ਨਿਕਲਦੇ ਆਉਣਾ ਇੱਥੋਂ। ਅਤੇ ਉਸ ਤੋਂ ਬਾਅਦ ਸਿੱਧਾ ਉਹ ਜਿੱਥੇ ਕਾਰ ਖੜ੍ਹੀ ਹੈ, ਉੱਥੋਂ ਤੱਕ ਤੁਹਾਨੂੰ ਗੱਡੀ ਨੂੰ ਲੈ ਕੇ ਜਾਣਾ ਪਏਗਾ। ਸਟ੍ਰੇਟ ਲੈ ਕੇ ਗਏ, ਉੱਥੋਂ ਰਿਵਰਸ ਗੱਡੀ ਨੂੰ ਕਰਦੇ ਹੋਏ ਬਾਕੀ ਬਚਦਾ ਰਸਤਾ ਕੁਝ ਹਿੱਸਾ ਤੁਹਾਨੂੰ ਰਿਵਰਸ ਕਰਕੇ ਦਿਖਾਉਣਾ ਪਏਗਾ। ਇੱਥੋਂ ਹੁਣ ਰਿਵਰਸ ਸ਼ੁਰੂ ਹੋ ਗਿਆ। ਰਿਵਰਸ ਜਾਂਦੇ ਜਾਂਦੇ ਤੁਸੀਂ ਕੀ ਕਰਨਾ, ਜਦੋਂ ਤੁਹਾਡੀ ਗੱਡੀ ਦਾ ਇੱਧਰ ਦੇਖੋ ਵਾਪਸੀ 'ਤੇ ਕੀ ਹੈ, ਕੋਨਾ ਇੱਕ ਆਉਂਦਾ ਗਿਆ, ਇਹ ਸਾਈਡ ਨੂੰ ਟਰਨ ਲੈ ਲੈਣਾ। ਇੱਕ ਸਾਈਡ ਨੂੰ ਟਰਨ ਰਿਵਰਸ ਦਾ ਲੈ ਲਿਆ ਅਤੇ ਬਾਕੀ ਬਚਦਾ ਹਿੱਸਾ ਤੁਸੀਂ ਇਸ ਤਰੀਕੇ ਅੱਗੇ ਨੂੰ ਜਾ ਕੇ।